ਕਈ ਦਿਨ ਹੋ ਗਏ ਪਾਈ ਨਹੀਂ ਸੀ। ਹੈਲੋ ਦੋਸਤੋ, ਕਿਵੇਂ ਹੋ? ਆਪਾਂ ਆ ਰਹੇ ਅੱਜ ਗੇਟ ਗਰਿੱਲਾਂ ਲਾਉਣ। ਗਰਮੀ ਹੋ ਰਹੀ ਆ ਬਹੁਤ। ਆਹ ਲੱਗੀਆਂ ਆਪਣੀਆਂ ਗਰਿੱਲਾਂ। ਉਧਰ ਆਪਣੇ ਆ ਗਏ ਸਾਹਮਣੇ ਚਾਰ ਗੇਟ, ਡਬਲ ਪੱਲਾ।
ਹਜੇ ਇੱਕ ਪੱਲੇ ਦੀ ਤਿਆਰੀ ਚੱਲ ਰਹੀ ਹੈ।
ਹਾਂਜੀ ਮਿਸਤਰੀ ਜੀ, ਗਰਿੱਲ ਲਾ ਦਿਓ ਫਿਰ, ਗਰਿੱਲ ਲਾ ਦਈਏ। ਹੋਰ ਆ ਜਾਓ, ਮਾਰ ਦਿਓ ਖੱਡੇ ਖੁੱਡੇ। ਹੁਣ ਕਿੱਧਰ ਭੱਜ ਲਏ ਸਕੂਟਰੀ ਲੈ ਕੇ? ਆਹ ਆਪਣਾ ਆ ਗਿਆ ਜੀ ਵੱਡਾ ਗੇਟ। ਉਸ ਤੋਂ ਬਾਅਦ ਰਹਿ ਗਿਆ ਆਪਣਾ ਇੱਕ ਆਹ ਗੇਟ ਰਹਿ ਗਿਆ। ਆਹ ਸਿਰ 'ਚ ਵੱਜਦਾ ਸਿੱਧਾ ਸੂਰਜ। ਗਰਮੀ ਹੋ ਰਹੀ ਆ ਬਹੁਤ ਜ਼ਿਆਦਾ। ਇਸ ਤੋਂ ਬਾਅਦ ਰਹਿ ਗਈ ਆਪਣੀ ਇੱਧਰਲੀ 20 ਫੁੱਟ ਦੀ ਗਰਿੱਲ ਲਾਉਣ ਵਾਲੀ। ਆਹ ਪਈ ਆ ਆਪਣੀ 20 ਫੁੱਟੀ ਗਰਿੱਲ। ਗਰਮੀ ਨੇ ਤਾਂ ਨੱਕ ਮੋੜਿਆ ਪਿਆ ਹੈਗਾ। ਸਿਰ ਤੇ ਪਾਣੀ ਪਰਨੇ ਭਿਉਂ ਭਿਉਂ ਕੇ ਕੰਮ ਲੱਗ ਰਿਹਾ। ਆਹ ਆ ਗਿਆ ਇਹਨਾਂ ਦਾ ਫਰੰਟ ਗੇਟਾਂ ਦਾ। ਆਹ ਆ ਗਿਆ ਫਰੰਟ। ਤੇ ਇੱਧਰ ਆ ਗਈ ਆਪਣੀ ਗਰਿੱਲ। ਆਹ ਆ ਗਿਆ ਆਪਣੀਆਂ ਗਰਿੱਲਾਂ। ਇਹ ਆਪਣੇ ਲੱਗੇ ਹੋਏ 6 ਬਾਈ 6 ਦੇ ਪਿੱਲਰ ਤੇ। ਇਹ ਵੈਲਡ ਕਰਕੇ ਇਸ ਤੋਂ ਬਾਅਦ ਪਿੱਲਰਾਂ ਦੇ ਉੱਪਰ ਲਾਉਣੇ ਨੇ ਡਿਜ਼ਾਈਨ ਜਿਹੇ ਵਾਲੇ ਪਿੱਲਰ ਬੰਦ ਕਰਨ ਵਾਸਤੇ ਪਲੇਟਾਂ, ਉਹ ਆਪਾਂ ਬਾਅਦ ਚ ਲਾਵਾਂਗੇ। ਇਹ ਆਪਣੀ ਲੱਗੀ ਪਈ ਆ ਗਰਿੱਲ, ਪਿੱਲਰ ਨਾਲ ਵੈਲਡ ਕਰਿਆ ਪਿਆ। ਇੱਧਰੋਂ ਆਪਣੇ ਆ ਗਏ ਸਾਰੇ ਪੱਲੇ। ਕੰਮ ਕਿਵੇਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।